ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਤੇ। ਆਪਾਂ ਤੁਹਾਨੂੰ ਪਹਿਲੇ ਐਪੀਸੋਡ ਦੇ ਵਿੱਚ ਵੱਡਾ ਘੱਲੂਘਾਰਾ ਜੋ ਰਹੀੜਾ ਪਿੰਡ ਦੇ ਕੋਲ ਬਣਿਆ ਹੋਇਆ ਮਿਊਜ਼ੀਅਮ ਦੇ ਵਿੱਚ, ਜੋ ਆਪਾਂ ਤੁਹਾਨੂੰ ਉੱਥੇ ਦੀ ਹਿਸਟਰੀ ਜੋ ਸੀ, ਉਹ ਆਪਾਂ ਫਿਲਮ ਰਾਹੀਂ ਕੁਛ ਅੱਧੀ ਤੁਹਾਨੂੰ ਦਿਖਾ ਚੁੱਕੇ ਹਾਂ ਤੇ ਬਾਕੀ ਆਪਾਂ ਕੰਟੀਨਿਊ ਕਰਦੇ ਹਾਂ। ਤੇ ਜੋ ਹਿਸਟਰੀ ਹੈਗੀ ਆ, ਤੁਹਾਨੂੰ ਮੈਂ ਦੱਸ ਹੀ ਚੁੱਕਿਆ, ਜਿਹੜੇ ਕਿ ਆਪਣੇ ਅਹਿਮਦ ਸ਼ਾਹ ਅਬਦਾਲੀ ਜਦੋਂ ਪਾਣੀਪਤ ਦੀ ਲੜਾਈ ਜਿੱਤ ਤੋਂ ਬਾਅਦ ਵਾਪਸੀ ਉਹ ਕੁਝ ਔਰਤਾਂ ਨੂੰ ਬੰਦੀ ਬਣਾ ਕੇ ਤੇ ਕੁਝ ਮਰਦਾਂ ਨੂੰ ਗੁਲਾਮ ਬਣਾ ਕੇ ਲਿਜਾ ਰਿਹਾ ਸੀ, ਤੇ ਉਹ ਆਪਣੇ ਸਿੰਘਾਂ ਨੇ ਉਹਨਾਂ ਨੂੰ ਮੁਕਤ ਕਰਵਾਇਆ ਬੰਦੀ ਤੋਂ। ਤੋ ਇਹ ਗੱਲ ਸ਼ਾਹ ਅਬਦਾਲੀ ਨੂੰ ਜਦੋਂ ਪਤਾ ਲੱਗਿਆ ਤਾਂ ਉਹਨੂੰ ਇਹ ਗੱਲ ਚੰਗੀ ਨਹੀਂ ਲੱਗੀ। ਉਹਨੇ ਮੁੜ ਤੋਂ ਸਿੱਖਾਂ ਨੂੰ ਉਖਾੜਨ ਦਾ ਦੁਬਾਰੇ ਜਜ਼ਬਾ ਚੱਕਿਆ। ਤਾਂ ਦੂਜੇ ਪਾਸੇ ਸਿੰਘਾਂ ਨੇ ਅੰਮ੍ਰਿਤਸਰ ਇਕੱਠੇ ਹੋਣਾ ਸ਼ੁਰੂ ਕੀਤਾ ਵਿਸਾਖੀ ਵਾਲੇ ਦਿਨ, ਤੇ ਨਹਾ ਧੋ ਕੇ, ਇਸ਼ਨਾਨ ਕਰਕੇ, ਸ਼ਬਦ ਬਾਣੀ ਕਰਕੇ ਉਹਨਾਂ ਨੇ ਇੱਕ ਮੀਟਿੰਗ ਬੁਲਾਈ। ਮੀਟਿੰਗ ਦੇ ਵਿੱਚ ਉਹਨਾਂ ਨੇ ਇੱਕ ਮਤਾ ਪਾਸ ਕੀਤਾ ਕਿ ਜੋ ਹਿੰਦੁਸਤਾਨੀ ਗੱਦਾਰ ਤੇ ਗੱਦਾਰਾਂ ਦੇ ਨਾਲ ਰਲੇ ਹੋਏ ਨੇ, ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਸਬਕ ਸਿਖਾਉਣਾ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਆਖਿਲ ਦਾਸ ਨਿਰੰਜਨ, ਜੋ ਉਹਦਾ ਨਾਮ ਆਉਂਦਾ ਹੈਗਾ, ਉਹਨੂੰ ਸਬਕ ਸਿਖਾਉਣ ਵਾਸਤੇ ਸਿੰਘ ਸਾਹਿਬਾਨ ਜੰਡਿਆਲਾ ਪੁੱਜੇ, ਕਿਉਂਕਿ ਨਿਰੰਜਨ ਜੰਡਿਆਲੇ ਦਾ ਰਹਿਣ ਵਾਲਾ ਸੀਗਾ ਤੇ ਜੰਡਿਆਲੇ ਨੂੰ ਜਦੋਂ ਸਿੰਘਾਂ ਨੇ ਘੇਰਾ ਪਾਇਆ ਤਾਂ ਉਹ ਡਰਦੇ ਮਾਰੇ ਸ਼ਾਹ ਅਬਦਾਲੀ ਦੇ ਵੱਲ ਚਲਿਆ ਗਿਆ। ਸ਼ਾਹ ਅਬਦਾਲੀ ਤਾਂ ਪਹਿਲਾਂ ਹੀ ਪੰਜਾਬ ਤੇ ਹਮਲਾ ਕਰਨ ਵਾਸਤੇ ਤੁਰਿਆ ਹੋਇਆ ਸੀ ਤੇ ਜਦੋਂ ਸਿੰਘਾਂ ਨੂੰ ਇਹ ਗੱਲ ਦਾ ਪਤਾ ਲੱਗਿਆ ਤੇ ਕਿ ਸ਼ਾਹ ਅਬਦਾਲੀ ਲਾਹੌਰ ਪਹੁੰਚ ਚੁੱਕਿਆ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਪਲਾਨ ਬਣਾਇਆ ਕਿ ਆਪਣੇ ਜੋ ਵੀ ਪਰਿਵਾਰ ਹੈਗੇ ਆ, ਬਜ਼ੁਰਗ, ਔਰਤਾਂ, ਬੱਚੇ ਉਹਨਾਂ ਦੇ ਨਾਲ ਸੀਗੇ, ਤੇ ਉਹਨਾਂ ਨੂੰ ਆਪਦੇ ਸੁਰੱਖਿਅਤ ਥਾਂ ਤੇ ਪਹੁੰਚਾਉਣ ਵਾਸਤੇ ਉਹਨਾਂ ਨੇ ਮਾਲਵਾ ਸਾਈਡ ਨੂੰ ਚੱਲਣ ਦਾ ਐਲਾਨ ਕੀਤਾ, ਕਿਉਂਕਿ ਉਹਨਾਂ ਦੀ ਜਿਹੜੀ ਫੌਜ ਸੀਗੀ ਸ਼ਾਹ ਅਬਦਾਲੀ ਨਾਲੋਂ ਘੱਟ ਸੀ ਤੇ ਲੜਨ ਦੇ ਵਿੱਚ ਉਹ ਘੱਟ ਸੀਗੀ, ਤੇ ਇਸ ਕਰਕੇ ਉਹਨਾਂ ਨੇ ਨਾ ਲੜਦੇ ਹੋਏ ਮਾਲਵਾ ਸਾਈਡ ਨੂੰ ਚੱਲਣਾ ਸ਼ੁਰੂ ਕੀਤਾ। ਜਦੋਂ ਸ਼ਾਹ ਅਬਦਾਲੀ ਨੂੰ ਇਹ ਗੱਲ ਦਾ ਪਤਾ ਲੱਗਿਆ ਤਾਂ ਉਹਨੇ ਮਲੇਰਕੋਟਲਾ ਦੇ ਨਵਾਬ ਨੂੰ ਪੈਗਾਮ ਪਹੁੰਚਾਇਆ ਕਿ ਜਿਹੜੇ ਸਿੰਘ ਬਰਨਾਲਾ ਸਾਈਡ ਵੱਲ ਨੂੰ ਜਾ ਰਹੇ ਨੇ, ਉਹਨਾਂ ਨੂੰ ਰਸਤੇ ਵਿੱਚ ਰੋਕਿਆ ਜਾਵੇ। ਤੇ ਮਲੇਰਕੋਟਲਾ ਦੀ ਫੌਜ ਨੇ ਉਹਨਾਂ ਸਿੰਘਾਂ ਨੂੰ ਰਸਤੇ ਵਿੱਚ ਰੋਕ ਕੇ ਉਹਨਾਂ ਨਾਲ ਜੰਗ ਕੀਤੀ। ਸਾਰਾ ਦਿਨ ਲੜਦੇ ਰਹੇ। ਜਦੋਂ ਸ਼ਾਮ ਹੋਈ ਤਾਂ ਉਹ ਆਪਣੇ ਵਾਪਸ ਮਲੇਰਕੋਟਲਾ ਵੱਲ ਨੂੰ ਫੌਜ ਚਲੇ ਗਈ ਵਾਪਸ। ਤਾਂ ਜਦੋਂ ਸਵੇਰਾ ਹੋਇਆ ਤਾਂ ਸਿੰਘ ਸਾਹਿਬਾਨਾਂ ਨੂੰ ਪਤਾ ਲੱਗਿਆ ਕਿ ਸਾਨੂੰ ਸ਼ਾਹ ਅਬਦਾਲੀ ਦੀ ਫੌਜ ਨੇ ਚਾਰੋਂ ਤਰਫ ਘੇਰ ਲਿਆ। ਤਾਂ ਉਹਨਾਂ ਨੇ ਐਲਾਨ ਕੀਤਾ ਆਪਣੇ ਸਿੰਘਾਂ ਦੇ ਵਿੱਚ ਕਿ ਆਪਾਂ ਹੁਣ ਇਕੱਲੇ ਹਾਂ, ਘੱਟ ਗਿਣਤੀ ਵਿੱਚ ਹਾਂ, ਤੇ ਆਪਾਂ ਇਹਨਾਂ ਨਾਲ ਲੜਾਂਗੇ ਤੇ ਸ਼ਹੀਦੀਆਂ ਪਾਵਾਂਗੇ ਤੇ ਨਾਲ ਦੀ ਆਪਾਂ ਨਾਲ ਬਰਨਾਲਾ ਸਾਈਡ ਨੂੰ ਚੱਲਦੇ ਰਹਾਂਗੇ। ਇਹ ਐਲਾਨ ਕਰਦਿਆਂ ਹੋਇਆਂ ਉਹਨਾਂ ਨੇ ਇੱਕ ਘੇਰਾਬੰਦੀ ਬਣਾਈ। ਘੇਰਾਬੰਦੀ ਦੇ ਵਿੱਚ ਬੱਚੇ, ਬਜ਼ੁਰਗ, ਔਰਤਾਂ ਨੂੰ ਰੱਖਿਆ ਸੁਰੱਖਿਅਤ, ਤੇ ਜਿਹੜੇ ਨੌਜਵਾਨ ਲੜਨ ਯੋਗ ਸੀ, ਉਹਨਾਂ ਨੂੰ ਨਾਲ ਲੈ ਕੇ ਘੇਰਾਬੰਦੀ ਕੀਤੀ। ਤਾਂ ਘੇਰਾਬੰਦੀ ਕਰਕੇ ਸੁਰੱਖਿਅਤ ਕੀਤਾ ਤੇ ਉਹਨਾਂ ਦੇ ਉੱਤੇ ਸ਼ਾਹ ਅਬਦਾਲੀ ਦੀ ਫੌਜ ਦੇ ਨਾਲ ਲੜਨਾ ਸ਼ੁਰੂ ਕਰ ਦਿੱਤਾ। ਚੱਲਦੇ ਹਾਂ ਆਪਾਂ ਅੱਗੇ, ਤੁਹਾਨੂੰ ਬਾਕੀ ਦੀ ਹਿਸਟਰੀ ਫਿਲਮ ਰਾਹੀਂ ਦਿਖਾਉਂਦੇ ਹਾਂ। ਚੱਲਦੇ ਹਾਂ ਜੀ ਫਿਲਮ ਦੀ।
ਅਬਦਾਲੀ ਤਾਂ 4-5 ਦਿਨਾਂ ਦਾ ਸਫ਼ਰ ਮਹਿਜ਼ 2 ਦਿਨਾਂ ਵਿੱਚ ਹੀ ਤੈਅ ਕਰ ਚੁੱਕਾ ਸੀ। ਅੰਮ੍ਰਿਤਸਰ ਤੋਂ ਸਿੰਘਾਂ ਦੇ ਕੂਚ ਦੀ ਖ਼ਬਰ ਜਦੋਂ ਅਬਦਾਲੀ ਨੂੰ ਮਿਲਦੀ ਹੈ।
जल्द से जल्द मलेरकोटला और सरहंद के फौजदारों के पास ये पैगाम भेज दिया जाए कि वो अपने लश्कर के साथ सिखड़ों को आगे बढ़ने से रोक दें, ताकि हमें वहां पहुंचने का वक्त मिल जाए। इसके बाद सिखड़ों का नेस्ता नाबूद होना यकीनन होगा, यकीनन।
ਮਲੇਰਕੋਟਲਾ ਤੇ ਸਰਹੰਦ ਦੀ ਫੌਜ ਸਿੰਘਾਂ ਉੱਤੇ ਹਮਲਾ ਕਰ ਦਿੰਦੀ ਹੈ ਤੇ ਕੁਝ ਦੇਰ ਲੜਾਈ ਤੋਂ ਬਾਅਦ ਵਾਪਸ ਹੋ ਜਾਂਦੀ ਹੈ। ਸੂਰਜ ਥੋੜਾ ਉੱਪਰ ਆਉਂਦਾ ਹੈ। ਅਚਾਨਕ ਇੱਕ ਬਹੁਤ ਵੱਡਾ ਲਸ਼ਕਰ ਸਿੰਘਾਂ ਨੂੰ ਨਜ਼ਰ ਆਉਂਦਾ ਹੈ। ਹੁਣ ਸਾਰੀ ਗੱਲ ਖਾਲਸੇ ਦੀ ਸਮਝ ਵਿੱਚ ਆ ਜਾਂਦੀ ਹੈ। ਸਿੰਘ ਚਾਰੇ ਪਾਸਿਆਂ ਤੋਂ ਘਿਰ ਚੁੱਕੇ ਸਨ। ਇੱਕ ਪਾਸੇ ਸਰਹੰਦ ਤੇ ਮਲੇਰਕੋਟਲੇ ਦੀ ਫੌਜ ਤੇ ਬਾਕੀ ਪਾਸੇ ਅਹਿਮਦ ਸ਼ਾਹ ਅਬਦਾਲੀ ਦੀ ਫੌਜ।
ਖਾਲਸਾ ਜੀ, ਇਹ ਅਹਿਮਦ ਸ਼ਾਹ ਦਾ ਲਸ਼ਕਰ ਹੈ। ਇਹ ਹਮਲਾ ਸਾਨੂੰ ਸਿਰਫ ਇੱਥੇ ਰੋਕ ਕੇ ਰੱਖਣ ਵਾਸਤੇ ਕੀਤਾ ਗਿਆ ਸੀ। ਇਸ ਔਖੀ ਘੜੀ ਵਿੱਚ ਸਾਨੂੰ ਬੜੀ ਸਮਝ ਤੇ ਦਲੇਰੀ ਨਾਲ ਕੰਮ ਲੈਣਾ ਪਵੇਗਾ।
ਸਿੰਘ ਸਾਹਿਬ, ਤੁਹਾਡਾ ਕੀ ਮਸ਼ਵਰਾ ਹੈ?
ਚੜਤ ਸਿੰਘ ਜੀ, ਤੁਹਾਡਾ ਕੀ ਮਸ਼ਵਰਾ ਹੈ?
ਜਥੇਦਾਰ ਜੀ, ਦੁਸ਼ਮਣ ਦੀ ਫੌਜ ਦੀ ਗਿਣਤੀ ਸਾਡੇ ਨਾਲੋਂ ਕਿਤੇ ਵੱਧ ਹੈ ਤੇ ਇਸ ਵੇਲੇ ਸਾਨੂੰ ਕਿਤੋਂ ਸਹਾਇਤਾ ਵੀ ਨਹੀਂ ਮਿਲ ਸਕਦੀ। ਸਾਨੂੰ ਇਹ ਲੜਾਈ ਆਪਣੇ ਸਫ਼ਰ ਵੱਲ ਚਲਦੇ ਚਲਦੇ ਲੜਨੀ ਪਵੇਗੀ, ਤਾਂ ਜੋ ਦੁਸ਼ਮਣ ਦੀ ਫੌਜ ਤੋਂ ਦੂਰ ਜਾਇਆ ਜਾ ਸਕੇ।
जब आग की ओर निधान बने, अत ही रण में तब जूझ मरो। ਖਾਲਸਾ ਜੀ, ਹੁਣ ਸਮਾਂ ਆ ਗਿਆ ਹੈ ਵੈਰੀ ਨਾਲ ਲੜਨ ਦਾ ਤੇ ਸ਼ਹੀਦੀਆਂ ਪਾਉਣ ਦਾ। ਉਹ ਤਾਂ ਠੀਕ ਹੈ, ਪਰ ਇਸ ਵਕਤ ਸਾਡੇ ਪਰਿਵਾਰ ਸਾਡੇ ਨਾਲ ਨੇ ਤੇ ਉਹਨਾਂ ਦੀ ਸੁਰੱਖਿਆ ਕਰਨਾ ਸਾਡਾ ਪਹਿਲਾ ਕਦਮ ਹੋਣਾ ਚਾਹੀਦਾ ਹੈ।
ਤੁਹਾਡੀ ਤਜਵੀਜ਼ ਕੀ ਹੈ ਜਥੇਦਾਰ ਜੀ?
ਸਭ ਤੋਂ ਪਹਿਲਾਂ ਸਾਨੂੰ ਇੱਕ ਸੁਰੱਖਿਆ ਚੱਕਰ ਬਣਾਉਣਾ ਪਵੇਗਾ, ਜੋ ਇੱਕ ਘੇਰੇ ਦੇ ਰੂਪ ਵਿੱਚ ਹੋਵੇ, ਜਿਸ ਦੇ ਐਨ ਵਿਚਕਾਰ ਬੱਚੇ, ਬਜ਼ੁਰਗ ਤੇ ਬੀਬੀਆਂ ਹੋਣਗੀਆਂ। ਉਸ ਤੋਂ ਉੱਪਰ ਨੌਜਵਾਨ ਤੇ ਤਜਰਬੇਕਾਰ ਲੜਾਕੇ ਸਿੰਘ ਹੋਣਗੇ, ਜੋ ਇਹ ਸੁਰੱਖਿਆ ਚੱਕਰ ਬਣਾਈ ਰੱਖਣਗੇ। ਤੇ ਸਾਰੇ ਜਥੇਦਾਰਾਂ ਨੂੰ ਬੇਨਤੀ ਹੈ, ਉਹ ਆਪੋ ਆਪਣੇ ਜਥਿਆਂ ਦੇ ਨਾਲ ਇਸ ਸੁਰੱਖਿਆ ਚੱਕਰ ਦੀ ਨਿਗਰਾਨੀ ਕਰਨ ਤੇ ਬਰਨਾਲੇ ਵੱਲ ਨੂੰ ਚੱਲਦੇ ਰਹਿਣ।
ਸਿੰਘ ਹੁਣ ਸੁਰੱਖਿਆ ਘੇਰਾ ਬਣਾਉਂਦੇ ਤਾਂ ਜੋ ਆਪਣੇ ਪਰਿਵਾਰਾਂ ਦੀ ਸੁਰੱਖਿਆ ਕਰ ਸਕਣ।
बहुत खूब। अल्लाह के फजल से दुश्मन का पूरा कुनबा एक ही बार में हमारी पकड़ में आ गया। वक्त ज़ाया न किया जाए, यलगार हो।
ਖਾਲਸਾ ਜੀ, ਅਕਾਲ ਪੁਰਖ ਸਾਡੇ ਅੰਗ ਸੰਗ ਹੈ। ਸਾਨੂੰ ਇਹਨਾਂ ਗਿਲਜੀਆਂ ਤੋਂ ਡਰਨ ਦੀ ਕੋਈ ਲੋੜ ਨਹੀਂ। ਖਾਲਸਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਿਹਾ ਹੈ ਤੇ ਰਹੇਗਾ। ਅਸੀਂ ਦੁਸ਼ਮਣ ਦਾ ਮੂੰਹ ਤੋੜ ਜਵਾਬ ਦੇਵਾਂਗੇ ਤੇ ਨਾਲ ਦੀ ਨਾਲ ਆਪਣਾ ਸਫ਼ਰ ਵੀ ਜਾਰੀ ਰੱਖਾਂਗੇ। ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਅਬਦਾਲੀ ਦੀ ਫੌਜ ਸਿੰਘਾਂ ਤੇ ਹਮਲਾ
ਹਾਂਜੀ, ਤੁਸੀਂ ਵੀਡੀਓ ਨੂੰ ਦੇਖ ਰਹੇ ਹੋ। ਵੀਡੀਓ ਦੇ ਵਿੱਚ ਬਹੁਤ ਸਾਰੇ ਸਿੰਘ ਤੇ ਸਿੰਘਣੀਆਂ ਸ਼ਾਹ ਅਬਦਾਲੀ ਦੀ ਫੌਜ ਨਾਲ ਲੜ ਰਹੀਆਂ ਨੇ, ਜੱਦੋ-ਜਹਿਦ ਕਰ ਰਹੀਆਂ ਨੇ ਤੇ ਸਿੰਘ ਵੀ ਜੱਦੋ-ਜਹਿਦ ਲੜ ਰਹੇ ਨੇ।
ਖਾਲਸਾ ਘੱਟ ਗਿਣਤੀ ਹੋਣ ਦੇ ਬਾਵਜੂਦ ਬੜੀ ਬਹਾਦਰੀ ਨਾਲ ਲੜਦਾ।
ਤੇ ਤੁਸੀਂ ਵੀਡੀਓ ਨੂੰ ਅੱਗੇ ਇਸ ਤਰ੍ਹਾਂ ਦੇਖਦੇ ਰਹੋ। ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਚੱਲਦੇ ਹਾਂ ਜੀ ਆਪਾਂ ਵੀਡੀਓ ਦੇ ਨਾਲ।
जहान खान, हमला जोरदार हो। फतेह हमारी है और हम मंजिल के करीब हैं। हमला हो! नारे तकबीर!
ਹਾਂਜੀ, ਆਪਾਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਤੇ ਕੰਟੀਨਿਊ ਰੱਖਾਂਗੇ ਆਪਾਂ। ਬਾਕੀ ਹਿੱਸਾ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ। ਚੱਲਦੇ ਹਾਂ ਜੀ, ਗੁੱਡ ਬਾਏ, ਸਤਿ ਸ਼੍ਰੀ ਅਕਾਲ।